ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਥੋੜ੍ਹਾ ਜਿਹਾ ਸਮਾਂ ਮਿਲਿਆ ਫੇਰ ਤੋਂ ਤੇ ਕਿਹਾ ਵੀ ਚਲੋ ਕੋਈ ਵਿਚਾਰ ਕਰਦੇ ਹਾਂ। ਬੈਠੇ ਬੈਠੇ ਮਾਲਕ ਨੇ ਫੁਰਨਾ ਦਿੱਤਾ ਵੀ ਸ਼ਾਇਦ ਕੋਈ ਉਡੀਕ ਰਿਹਾ, ਤੇ ਜਦੋਂ ਕੋਈ ਸੰਗਤ ਵੱਲੋਂ ਕੋਈ ਉਹ ਕਹਿੰਦੇ ਹੁੰਦੇ ਨਾ ਜਿਹੜਾ ਮੈਸੇਜ ਹੁੰਦਾ, ਜ਼ਰੂਰੀ ਨਹੀਂ ਅਸੀਂ ਬੋਲ ਕੇ ਦਈਏ ਜਾਂ ਫੋਨ ਕਰਕੇ ਦੱਸੀਏ। ਕਈ ਵਾਰੀ ਮਨ ਦਾ ਇੱਕ ਮੈਸੇਜ ਆ ਜਾਂਦਾ ਵੀ ਜਿਵੇਂ ਸੰਗਤ ਵੇਟ ਕਰ ਰਹੀ ਹੁੰਦੀ ਹੈ, ਤੇ ਚਲੋ ਮਾਲਕ ਨੇ ਫੁਰਨਾ ਦਿੱਤਾ ਜੀ, ਅੱਜ ਆਪਾਂ ਵਿਚਾਰ ਕਰਦੇ ਸੀਗੇ। ਮਹਾਰਾਜ ਗੁਰਬਾਣੀ 'ਚ ਸਮਝਾਉਂਦੇ ਆ, ਜਿਸ ਮਨੁੱਖ ਪੇ ਕਰੂੰ ਬੇਨਤੀ ਸੋ ਆਪਣੇ ਦੁੱਖ ਭਰਿਆ, ਪਾਰ ਬ੍ਰਹਮ ਜਿਨ ਹਿਰਦੇ ਅਰਾਧਿਆ ਤਿਨ ਭਉ ਸਾਗਰ ਤਰਿਆ। ਪਾਤਸ਼ਾਹ ਦੱਸਦੇ ਆ ਵੀ ਜਦੋਂ ਆਪਾਂ ਕਿਸੇ ਦੇ ਅੱਗੇ ਬੇਨਤੀ ਕਰਦੇ ਹਾਂ ਜਾਂ ਆਪਣਾ ਦੁੱਖੜਾ ਰੋਂਦੇ ਹਾਂ, ਤੇ ਉਹ ਮਹਾਰਾਜ ਕਹਿੰਦੇ ਆਪਦਾ ਦੁੱਖੜਾ ਸ਼ੁਰੂ ਕਰ ਲੈਂਦਾ। ਵੀ ਦੁਨੀਆ ਦੇ ਵਿੱਚ ਦੁੱਖ ਤਾਂ ਹਰ ਕਿਸੇ ਨੂੰ ਹੈ, ਕੋਈ ਐਸਾ ਇਨਸਾਨ ਹੈ ਨਹੀਂ ਜਿਹਨੂੰ ਦੁੱਖ ਨਹੀਂ। ਤੇ ਫਿਰ ਮਾਲਕ ਸਾਨੂੰ ਦੱਸਦੇ ਆ, ਮਹਾਰਾਜ ਸਮਝਾਉਂਦੇ ਵੀ ਜੇ ਦੁੱਖ ਕੋਈ ਦੱਸਣਾ ਹੀ ਹੈ, ਕਿਉਂ ਨਾ ਆਪਾਂ ਪਰਮਾਤਮਾ ਅੱਗੇ ਦੱਸੀਏ ਜਿਹੜਾ ਸਾਡਾ ਦੁੱਖ ਕੱਟ ਸਕਦਾ। ਜੇ ਕੋਈ ਇਨਸਾਨ ਤੁਹਾਡਾ ਦੁੱਖ ਸੁਣ ਵੀ ਲਊਗਾ, ਸੁਣ ਕੇ ਉਹ ਤਾਂ ਵਿਚਾਰਾ ਆਪ ਦੁਖੀ ਹੈ, ਉਹ ਆਪਦੇ ਦੁੱਖੜੇ ਸ਼ੁਰੂ ਕਰ ਦਿੰਦਾ। ਗੁਰਬਾਣੀ ਦੇ ਵਿੱਚ ਮਹਾਰਾਜ ਨੇ ਬਹੁਤ ਸਾਨੂੰ ਚੀਜ਼ਾਂ ਇਹੋ ਜਿਹੀਆਂ ਸਮਝਾਈਆਂ ਤੇ ਦੱਸਿਆ ਹੋਇਆ ਵੀ ਭਾਈ ਜੇ ਕੋਈ ਦੁੱਖ ਹੈਗਾ ਤੇ ਆਪਾਂ ਕੋਸ਼ਿਸ਼ ਕਰੀਏ ਉਹ ਮਾਲਕ ਅੱਗੇ ਬੇਨਤੀ ਕਰੀਏ। ਉਹ ਫਿਰ ਜੇ ਆਪਾਂ ਕਿਸੇ ਇਨਸਾਨ ਅੱਗੇ ਕਰਾਂਗੇ, ਕੋਈ ਐਸਾ ਇਨਸਾਨ ਹੈ ਨਹੀਂ ਜਿਹਨੂੰ ਕੋਈ ਦੁੱਖ ਨਾ ਹੋਵੇ। ਸਿਰਫ ਮਾਲਕ ਦੀ ਬੰਦਗੀ ਕਰਨ ਵਾਲੇ ਇਸ ਦੁੱਖ ਤੋਂ ਨਿਰਲੇਪ ਹੈ, ਤੇ ਜਾਂ ਜਿਨ੍ਹਾਂ 'ਤੇ ਮਾਲਕ ਦੀ ਕਿਰਪਾ। ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ, ਪਰ ਪਰਮਾਤਮਾ ਕਿਰਪਾ ਕਰਦਾ ਉਹਨਾਂ 'ਤੇ ਉਹ ਦੁੱਖ ਨਹੀਂ ਆਉਂਦਾ ਜਿਹੜੇ ਆਮ ਦੁਨੀਆ 'ਤੇ ਆਉਂਦੇ ਆ। ਬਾਕੀ ਮਾੜਾ ਮੋਟਾ ਧੁੱਪ ਛਾਂ ਦੀ ਤਰ੍ਹਾਂ ਉਤਾਰ ਚੜ੍ਹਾਵ ਰਹਿੰਦਾ, ਪਰ ਜ਼ਿਆਦਾਤਰ ਦੁਨੀਆ ਬਹੁਤ ਜ਼ਿਆਦਾ ਦੁਖੀ ਹੈ। ਦੁਖੀ ਹੋਣ ਦਾ ਕਾਰਨ ਮਹਾਰਾਜ ਦੱਸਦੇ ਆ ਵੀ ਭਾਈ ਨਾਮ ਨਾ ਜਪਣ ਕਰਕੇ ਆਪਾਂ ਦੁਖੀ ਹਾਂ। ਜਿੰਨਾ ਚਿਰ ਆਪਾਂ ਮਾਲਕ ਦਾ ਨਾਮ ਨਹੀਂ ਜਪਦੇ, ਅਸੀਂ ਦੋ ਚੀਜ਼ਾਂ ਇਕੱਠੀਆਂ ਚਲਾ ਰਹੇ ਹਾਂ ਨਾ, ਉਹਦੇ ਕਰਕੇ ਫਿਰ ਸਾਨੂੰ ਦੁੱਖ ਹੈ। ਅਸੀਂ ਮਹਾਰਾਜ ਨੂੰ ਮੱਥਾ ਵੀ ਟੇਕ ਰਹੇ ਹਾਂ ਤੇ ਮਹਾਰਾਜ ਦੀ ਗੱਲ ਵੀ ਨਹੀਂ ਮੰਨ ਰਹੇ। ਮੈਂ ਅਕਸਰ ਹੀ ਭੈਣਾਂ ਨੂੰ ਕਹਿੰਦਾ ਹੁੰਦਾ ਵੀ ਜੇ ਤੁਸੀਂ ਮਾਤਾ ਪਿਤਾ ਨੂੰ ਮੱਥਾ ਟੇਕੋ ਤੇ ਉਹ ਤੁਹਾਨੂੰ ਕਹਿਣ ਵੀ ਮੈਨੂੰ ਭੁੱਖ ਲੱਗੀ ਆ, ਪ੍ਰਸ਼ਾਦਾ ਬਣਾ ਕੇ ਲਿਆ ਦਿਓ, ਫਿਰ ਤੁਸੀਂ ਮੱਥਾ ਟੇਕ ਦਿਓ, ਉਹਨਾਂ ਦਾ ਨਾਂ ਪੜ੍ਹ ਦਿਓ ਤੇ ਉਹਨਾਂ ਦਾ ਨਾਂ ਦੱਸ ਦਿਓ, ਬੜੇ ਸਤਿਕਾਰ ਨਾਲ ਬੋਲੋ, ਤੇ ਉਹ ਤੁਹਾਨੂੰ ਕੀ ਕਹਿਣਗੇ? ਉਹ ਕਹਿਣਗੇ ਵੀ ਜਿਹੜਾ ਕੰਮ ਕਿਹਾ ਉਹ ਤਾਂ ਅਸੀਂ ਕਰਦੇ ਨਹੀਂ।
ਤੇ ਫਿਰ ਤੁਹਾਡਾ ਮੱਥਾ ਟੇਕਿਆ ਕਿਸ ਕੰਮ ਦਾ, ਸਾਡਾ ਨਾਂ ਪੜ੍ਹਿਆ ਕਿਸ ਕੰਮ ਦਾ। ਇਸੇ ਤਰ੍ਹਾਂ ਹੀ ਮਹਾਰਾਜ ਦੱਸਦੇ ਆ ਵੀ ਭਾਈ ਜਿਹੜੀ ਚਿੱਠੀ, ਜਿਹੜਾ ਰਸਤਾ, ਜੋ ਗੁਰੂ ਗ੍ਰੰਥ ਸਾਹਿਬ ਦੇ ਬਚਨ ਆ, ਉਹ ਸਾਨੂੰ ਲਿਖ ਕੇ ਦੇ ਗਏ ਵੀ ਆਹ ਰਸਤਾ ਹੈਗਾ, ਜੇ ਰਸਤੇ 'ਤੇ ਚੱਲੋਗੇ ਰਸਤਾ ਸਾਡੇ ਘਰ ਨੂੰ ਜਾਂਦਾ। ਜੇ ਹੁਣ ਮੈਂ ਉਦਾਹਰਨ ਦੇ ਤੌਰ 'ਤੇ ਕਹਿੰਦਾ ਵੀ ਕਿਸੇ ਦੇ ਕੋਈ ਆ ਕੇ ਘਰੋਂ ਕੱਢ ਦਿੰਦਾ, ਅਤੇ ਜੇ ਉਹਨੂੰ ਇੱਕੋ ਦਮ ਆ ਕੇ ਕੋਈ ਘਰੋਂ ਕੱਢ ਦੇਵੇ, ਅਤੇ ਜੇ ਉਹਨੂੰ ਘਰੋਂ ਕੱਢ ਦਈਏ ਅਤੇ ਉਹਦੇ ਕੋਲ ਰਹਿਣ ਨੂੰ ਕੋਈ ਘਰ ਨਾ ਹੋਵੇ ਤਾਂ ਉਹਨੂੰ ਕਿੰਨਾ ਸਦਮਾ ਲੱਗੂਗਾ। ਅਤੇ ਜੇ ਉਹਦੀ ਕੋਠੀ ਤਿਆਰ ਪਈ ਹੈ ਤਾਂ ਫਿਰ ਉਹਨੂੰ ਇਸ ਘਰ ਤੋਂ ਕੱਢਣਗੇ ਤਾਂ ਖੁਸ਼ੀ ਖੁਸ਼ੀ ਜਾਊਗਾ ਸਮਾਨ ਚੱਕ ਕੇ। ਇਸੇ ਤਰ੍ਹਾਂ ਹੀ ਜਦੋਂ ਸਾਨੂੰ ਇਸ ਸਰੀਰ ਰੂਪੀ ਘਰ ਦੇ ਵਿੱਚੋਂ ਕੱਢਿਆ ਜਾਂਦਾ ਮੌਤ ਵੇਲੇ, ਅਸੀਂ ਡਰਦੇ ਹਾਂ ਕਿਉਂਕਿ ਸਾਨੂੰ ਅਗਲਾ ਘਰ ਨਹੀਂ ਪਤਾ ਕਿੱਥੇ ਆ। ਜੇ ਅਸੀਂ ਉਹ ਘਰ ਵੇਖਿਆ ਹੋਵੇ, ਆਉਣਾ ਜਾਣਾ ਸਾਡਾ ਬਣਿਆ ਹੋਵੇ, ਤੇ ਫਿਰ ਮਹਾਰਾਜ ਕਹਿੰਦੇ ਸਾਨੂੰ ਦੁੱਖ ਨਹੀਂ ਹੋਊਗਾ। ਚਾਹੇ ਕੋਈ ਸੱਤਰ ਸਾਲ ਦਾ, ਚਾਹੇ ਕੋਈ ਅੱਸੀ ਸਾਲ ਦਾ, ਚਾਹੇ ਕੋਈ ਪੰਦਰਾਂ ਸਾਲ ਦਾ, ਚਾਹੇ ਕੋਈ ਪੱਚੀ ਸਾਲ ਦਾ, ਹਰ ਇਨਸਾਨ ਇਸ ਸਰੀਰ ਨਾਲ ਪਿਆਰ ਪਾਈ ਬੈਠਾ। ਅਸੀਂ ਜਾਂਦੇ ਹਾਂ ਮਰਗਾਂ 'ਤੇ, ਕਿਸੇ ਦੀ ਡੈਥ ਹੁੰਦੀ ਹੈ ਅਤੇ ਜਾ ਕੇ ਅਸੀਂ ਉੱਥੇ ਇੰਨਾ ਕੁ ਸਾਡਾ ਮਨ ਸੁੱਤਾ, ਕਦੀ ਸਾਡੇ ਮਨ 'ਚ ਵੀ ਨਹੀਂ ਆਇਆ ਵੀ ਸਾਡਾ ਵੀ ਸਮਾਂ ਆ ਜਾਣਾ। ਅੱਜ ਹੀ ਮੈਂ ਗਿਆ ਸੀਗਾ ਕਿਤੇ, ਇਸ ਕਰਕੇ ਹੀ ਉਹ ਮਨ ਦੇ ਵਿੱਚ ਫੁਰਨਾ ਬਣਿਆ। ਜਿੰਨੇ ਲੋਕ ਸੀ ਉਹ ਬੈਠੇ ਇੱਕ ਦੂਜੇ ਨੂੰ ਕਹਿ ਰਹੇ ਆ, ਅੱਛਾ ਕੀ ਗੱਲ ਹੋ ਗਈ, ਕਿਵੇਂ ਸੀ। ਉਹ ਇੱਕ ਦੋਹਰਾ ਚਿਹਰਾ ਵਾ। ਉਹ ਆਪਾਂ ਵੀ ਚਲੋ ਗੁਰਮੁਖਾਂ ਨੂੰ ਮਿਲੇ ਜਾ ਕੇ, ਰੱਬ ਦੇ ਪਿਆਰੇ ਨੂੰ, ਉਹਨੂੰ ਕਿਹਾ ਵੀ ਇਹਦੇ 'ਚ ਕਿਹੜੀ ਗੱਲ ਹੈ, ਰੋਣ ਵਾਲੀ ਤਾਂ ਕੋਈ ਮਸਲਾ ਨਹੀਂ, ਜਦੋਂ ਸਮਾਂ ਆ ਗਿਆ ਸਾਰਿਆਂ ਨੇ ਜਾਣਾ। ਰੋਈਏ ਤਾਂ ਆਪਾਂ ਕਿਸੇ ਨੂੰ ਤਾਂ ਜੇ ਆਪਾਂ ਇੱਥੇ ਬੈਠੇ ਰਹਿਣਾ। ਮਾਲਕ ਦਾ ਭਾਣਾ ਵਾ। ਅੱਸੀ ਪਚਾਸੀ ਸਾਲ ਦੀ ਮਾਤਾ ਦੀ ਏਜ ਆ ਜਿੱਥੇ ਆਪਾਂ ਗਏ ਸੀਗੇ, ਤਾਂ ਚਲੋ ਉਹ ਚਲੇ ਗਏ, ਠੀਕ ਹੈ, ਬਜ਼ੁਰਗਾਂ ਦਾ ਹੁੰਦਾ, ਪਰ ਇਹ ਇੱਕ ਮੇਲਾ, ਆਪਣਾ ਵੀ ਸਮਾਂ ਆ ਜਾਣਾ, ਕੱਲ੍ਹ ਨੂੰ ਆਪਾਂ ਵੀ ਇੱਥੇ ਇਸੇ ਤਰ੍ਹਾਂ ਹੀ ਦੁਨੀਆ ਤੋਂ ਜਾਣਾ। ਇਸ ਕਰਕੇ ਮੈਂ ਕਹਿੰਦਾ ਹੁੰਦਾ ਜਿਹੜੇ ਇਨਸਾਨ ਚਾਲੀ ਤੋਂ ਉੱਪਰ ਆ, ਪੰਤਾਲੀ ਤੋਂ ਉੱਪਰ ਆ, ਪੰਜਾਹ ਤੋਂ ਉੱਪਰ ਆ, ਵੀ ਉਹ ਹੋਸ਼ ਦੇ ਵਿੱਚ ਆਉਣ। ਇਹ ਸਮਾਂ ਬੜੀ ਤੇਜ਼ੀ ਦੇ ਨਾਲ ਬੀਤ ਰਿਹਾ, ਆਪਾਂ ਨੂੰ ਕੋਈ ਪਤਾ ਨਹੀਂ ਆਪਣੇ ਕੋਲੇ ਪੰਜ ਸਾਲ ਆ, ਦਸ ਸਾਲ ਆ, ਵੀਹ ਸਾਲ ਆ, ਪੱਚੀ ਸਾਲ ਆ। ਮੌਤ ਇੱਕ ਅਟੱਲ ਸੱਚਾਈ ਆ, ਜੇ ਅਸੀਂ ਇਹਨੂੰ ਮੰਨ ਲਾਂਗੇ ਤਾਂ ਅਸੀਂ ਹੋਸ਼ 'ਚ ਆ ਜਾਂਗੇ, ਨਹੀਂ ਤਾਂ ਬੱਚੇ ਪਾਲਦਿਆਂ, ਰੋਂਦਿਆਂ, ਨਿੰਦਿਆ ਚੁਗਲੀ ਕਰਦਿਆਂ, ਨਾਲ ਨਾਲ ਅਸੀਂ ਬਾਣੀ ਵੀ ਪੜ੍ਹ ਰਹੇ ਹਾਂ, ਨਾਲ ਨਾਲ ਨਿੰਦਿਆ ਵੀ ਕਰ ਰਹੇ ਹਾਂ, ਨਾਲ ਨਾਲ ਸਾਰੇ ਕੰਮ ਕਰ ਰਹੇ ਹਾਂ। ਉਹ ਇਸ ਕਰਕੇ ਸਾਡੀ ਕਿਸੇ ਪਾਸੇ ਗੱਲ ਨਹੀਂ ਬਣਦੀ। ਅਤੇ ਮਹਾਰਾਜ ਸਾਨੂੰ ਸਮਝਾਉਂਦੇ ਆ ਵੀ ਭਾਈ ਜੇ ਵੀ ਕਿਸੇ ਕੋਲੇ ਤੂੰ ਦੁੱਖੜਾ ਰੋਣਾ, ਉਹ ਤਾਂ ਪਹਿਲਾਂ ਹੀ ਦੁੱਖਾਂ ਦਾ ਮਾਰਿਆ। ਤੂੰ ਜੇ ਦੁੱਖੜਾ ਰੋਣਾ ਨਾ ਆਪਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲੇ ਜਾ ਕੇ ਦੱਸ, ਜੋ ਤੇਰੇ ਦੁੱਖ ਦਾ ਹੱਲ ਕਰ ਸਕਦਾ। ਦੁਨੀਆ ਕਿਸੇ ਨੂੰ ਕੀ ਦੇ ਸਕਦੀ ਹੈ, ਹਰ ਇਨਸਾਨ ਵਿਚਾਰਾ ਆਪ ਦੁਖੀ ਹੈ। ਮਹਾਰਾਜ ਕਹਿੰਦੇ ਸੁੱਖ ਨਹੀਂ ਬਹੁਤੇ ਧਨ ਖਾਟੇ, ਸੁੱਖ ਨਹੀਂ ਪੇਖੇ ਨਿਤ ਨਾਟੇ, ਸੁੱਖ ਨਹੀਂ ਬਹੁ ਦੇਸ ਕਮਾਏ, ਸਰਬ ਸੁਖਾਂ ਹਰ ਹਰ ਗੁਣ ਗਾਏ।
ਕਹਿੰਦੇ ਸੁੱਖ ਨਹੀਂ ਹੈਗਾ ਬਹੁਤ ਜ਼ਿਆਦਾ ਧਨ ਕਮਾਉਣ ਦੇ ਵਿੱਚ, ਭੱਜਿਆ ਫਿਰ ਕਹਿੰਦੇ ਦਿਨ ਪੁਰ ਰਾਤ। ਜੇ ਬਹੁਤ ਮਾਇਆ ਇਕੱਠੀ ਕਰ ਲਏਗਾ ਇੱਧਰੋਂ ਉੱਧਰੋਂ, ਉਹ ਬੱਚੇ ਖਰਚਣਗੇ, ਫਿਰ ਉਹ ਵਿਗੜ ਜਾਣਗੇ, ਖੁੱਲ੍ਹੇ ਪੈਸੇ ਖਰਚਣਗੇ, ਫਿਰ ਉਹ ਤੇਰੇ ਨਾਲ ਆਕੀ ਹੋ ਜਾਣਗੇ, ਤੈਨੂੰ ਤੰਗ ਕਰਨਗੇ। ਉਹ ਬੱਚੇ ਤਾਂ ਜ਼ਰੂਰ ਸਾਡੇ ਘਰੇ ਰਹਿਣਗੇ, ਪਰ ਉਹ ਓਪਰਿਆਂ ਦੀ ਤਰ੍ਹਾਂ ਰਹਿਣਗੇ, ਵੀ ਜਿਵੇਂ ਇੱਕ ਬੇਗਾਨਿਆਂ ਦੀ ਤਰ੍ਹਾਂ। ਅਤੇ ਕਹਿੰਦੇ ਵੀ ਸੁੱਖ ਨਹੀਂ ਬਹੁਤਾ ਧਨ ਖਾਟੇ, ਸੁੱਖ ਨਹੀਂ ਪੇਖੇ ਨਿਰਤ ਨਾਟੇ। ਕਹਿੰਦੇ ਬਹੁਤ ਨਾਟਕ ਚਾਟਕ ਵੇਖ ਲਾ, ਫਿਲਮਾਂ ਦੇਖ ਲਾ, ਸੀਰੀਅਲ ਦੇਖ ਲਾ, ਜਾਂ ਕੋਈ ਕੋਈ ਵੀ ਤੂੰ ਕੁਛ ਵੀ ਦੇਖ ਰਿਹਾ, ਅਤੇ ਮਹਾਰਾਜ ਕਹਿੰਦੇ ਇਹਦੇ ਵਿੱਚ ਵੀ ਸੁੱਖ ਨਹੀਂ। ਜੇ ਤਾਂ ਅਸੀਂ ਸੋਸ਼ਲ ਮੀਡੀਆ ਦੇਖਦੇ ਹਾਂ ਜਾਂ ਕੁਛ ਹੋਰ ਆ, ਮੈਂ ਕਹਿੰਦਾ ਹੁੰਦਾ ਸਿਰਫ ਨਿੰਦਿਆ। ਨਿੰਦਿਆ ਤੁਸੀਂ ਵੇਖੋਗੇ ਤਾਂ ਫਿਰ ਕਹੋਗੇ ਫਲਾਨਾ ਚੰਗਾ, ਉਹ ਮਾੜਾ। ਆਪਾਂ ਇਹਨਾਂ ਚੀਜ਼ਾਂ ਤੋਂ ਬਚਣਾ ਹੈ। ਇੱਕ ਕਾਲ ਦਾ ਬੜਾ ਤਕੜਾ ਯੰਤਰ ਚੱਲ ਰਿਹਾ। ਜਿਹੜੀ ਚੀਜ਼ ਸਾਨੂੰ ਨਿੰਦਿਆ ਵਾਲੇ ਪਾਸੇ ਲੈ ਕੇ ਜਾਂਦੀ ਹੈ, ਉਹਦੇ ਤੋਂ ਬਚੋ। ਚੀਜ਼ ਉਹ ਵੇਖੋ ਜਾਂ ਉਹ ਸੁਣੋ ਜਿਹੜੀ ਸਾਨੂੰ ਰੱਬ ਦੇ ਨੇੜੇ ਲੈ ਕੇ ਜਾਂਦੀ ਹੈ। ਕਹਿੰਦੇ ਸੁੱਖ ਨਹੀਂ ਬਹੁਤਾ ਧਨ ਖਾਟੇ, ਸੁੱਖ ਨਹੀਂ ਪੇਖੇ ਨਿਰਤ ਨਾਟੇ, ਸੁੱਖ ਨਹੀਂ ਬਹੁ ਦੇਸ ਕਮਾਏ। ਕਹਿੰਦੇ ਬੜੇ ਦੇਸ਼ਾਂ 'ਚ ਜਾ ਕੇ ਕਮਾਈਆਂ ਕਰ ਲਾ, ਉੱਥੇ ਵੀ ਸੁੱਖ ਹੈ ਨਹੀਂ। ਇੰਡੀਆ ਛੱਡਿਆ, ਘਰ ਬਾਰ ਛੱਡਿਆ, ਇਸ ਕਰਕੇ ਵੀ ਸੁੱਖ ਮਿਲੂਗਾ, ਪਰ ਇੱਥੇ ਵੀ ਦੁਖੀ ਆ। ਕੋਈ ਸਰੀਰ ਵੱਲੋਂ ਦੁਖੀ ਹੈ, ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੱਤ ਉਦਾਸ, ਇੱਕ ਇੱਕ ਦੁੱਖ ਸਭ ਕੋ ਸੁਖੀ ਹਰੀ ਕਾ ਦਾਸ। ਹਰੀ ਦਾ ਦਾਸ ਹੀ ਮਹਾਰਾਜ ਕਹਿੰਦੇ ਸੁਖੀ ਆ, ਬਾਕੀ ਸਾਰੇ ਹੀ ਦੁਖੀ ਆ। ਫਿਰ ਉਹ ਸਾਨੂੰ ਦੱਸ ਰਹੇ ਆ, ਕਹਿੰਦੇ ਵੀ ਜਿਹੜਾ ਸੁੱਖ ਹੈ ਉਹ ਸਿਰਫ ਮਾਲਕ ਦੇ ਨਾਂ 'ਤੇ ਆ। ਉਹ ਸੁੱਖ ਸਾਨੂੰ ਕਿਵੇਂ ਮਿਲਦਾ? ਵਾਹਿਗੁਰੂ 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 ਜਦੋਂ ਅਸੀਂ ਜਪਦੇ ਹਾਂ, ਜਪਦਿਆਂ ਜਪਦਿਆਂ ਮਨ ਆ ਜਿਹੜਾ ਸਾਡਾ ਫੁਰਨਿਆਂ ਤੋਂ ਰਹਿਤ ਹੁੰਦਾ। ਥੋਟਸ ਆ ਜਿਹੜੇ ਸਾਡੇ, ਜਿਹੜੇ ਵਿਚਾਰ ਆ, ਉਹ ਸਾਨੂੰ ਦੁੱਖ ਦਿੰਦੇ ਆ। ਕੋਈ ਬੰਦਾ ਇੱਥੇ ਕਿਸੇ ਨੂੰ ਤੰਗ ਨਹੀਂ ਕਰਦਾ, ਉਹਦੇ ਵਿਚਾਰ ਹੀ ਉਹਨੂੰ ਤੰਗ ਕਰੀ ਜਾਂਦੇ ਆ। ਜਦੋਂ ਤੁਹਾਡੇ ਮਨ ਦੇ ਵਿਚਾਰ ਘੱਟ ਜਾਣਗੇ, ਰੁਕ ਜਾਣਗੇ, ਤੇ ਦੁੱਖ ਦੂਰ ਹੋ ਜੂ। ਨਿੱਕਾ ਬੱਚਾ ਤੁਸੀਂ ਦੇਖੋ, ਉਹਨੂੰ ਬੋਲਣਾ ਨਹੀਂ ਆਉਂਦਾ ਨਾ, ਨੌ ਸਾਲ ਨੌ ਮਹੀਨਿਆਂ ਦਾ ਹੋਵੇ ਜਾਂ ਸਾਲ ਦਾ ਹੋਵੇ, ਉਹ ਦੇਖੋ ਇੱਕੋਦਮ ਹੱਸਦਾ ਹੁੰਦਾ ਅਤੇ ਕਿੰਨਾ ਉਹ ਐਂ ਖਿੜ ਖਿੜ ਕੇ ਹੱਸਦਾ। ਕਿਉਂ? ਉਹਨੂੰ ਕੋਈ ਦੁੱਖ ਹੈ ਨਹੀਂ। ਉਹਦੇ ਮੁੱਖ 'ਚ ਜਿਹੜੀਆਂ ਲਾਲਾਂ ਹੁੰਦੀਆਂ ਅਤੇ ਉਹ ਉਹਨੂੰ ਅੰਮ੍ਰਿਤ ਰਸ ਆਉਂਦਾ ਹੁੰਦਾ ਨਾ। ਉਹ ਜਦੋਂ ਆਪਾਂ ਦੇਖਦੇ ਹਾਂ ਤਾਂ ਉਹ ਬੜੇ ਆਨੰਦ ਦੇ ਵਿੱਚ ਹੁੰਦਾ। ਅੱਖਾਂ ਦੇਖਿਓ ਕਿਤੇ ਬੱਚੇ ਦੀਆਂ ਅੱਠ ਨੌ ਮਹੀਨੇ ਦੇ ਦੀਆਂ ਧਿਆਨ ਨਾਲ, ਕਿਵੇਂ ਚਿੱਟੀਆਂ ਦੁੱਧ ਵਰਗੀਆਂ ਅਤੇ ਕਿੰਨੀਆਂ ਸਾਫ਼ ਅਤੇ ਕਿੰਨਾ ਮਨ ਨੂੰ ਮੋਹਣ ਵਾਲਾ ਹੁੰਦਾ, ਕਿਉਂਕਿ ਉਹਦੇ ਮਨ ਦੇ ਵਿੱਚ ਕੋਈ ਥੋਟਸ ਖਿਆਲ ਨਹੀਂ ਹੁੰਦਾ। ਉਹੀ ਬੱਚਾ ਜਦੋਂ ਅੱਠ ਦਸ ਸਾਲ ਦਾ ਹੋ ਜਾਂਦਾ, ਉਹਦੇ ਬੋਝ ਪੈ ਜਾਂਦਾ, ਉਹ ਵਿਚਾਰਾ ਬੌਂਦਲ ਜਾਂਦਾ। ਇਸ ਕਰਕੇ ਸਾਡੇ ਵਿਚਾਰਾਂ 'ਚ ਹੀ ਦੁੱਖ ਹੈ। ਜਦੋਂ ਸਾਡੇ ਵਿਚਾਰ ਘੱਟ ਜਾਣਗੇ, ਉਦੋਂ ਅਸੀਂ ਸੁਖੀ ਹੋ ਜਾਵਾਂਗੇ। ਬੇਫਿਕਰੀ ਦੀ ਜ਼ਿੰਦਗੀ ਦਾ ਜਦੋਂ ਤੁਹਾਨੂੰ ਆਨੰਦ ਲੈਣ ਲੱਗ ਜਾਓਗੇ, ਫਿਰ ਤੁਹਾਨੂੰ ਪਤਾ ਲੱਗੂਗਾ ਕਿ ਜ਼ਿੰਦਗੀ ਜਿਉਣ ਦਾ ਜਿਹੜਾ ਆਨੰਦ ਕੀ ਹੈ। ਇਸੇ ਕਰਕੇ ਮੈਂ ਹਰ ਭੈਣ ਭਰਾ ਨੂੰ ਕਹਿੰਦਾ, ਜਿੰਨਾ ਜਪ ਸਕਦੇ ਮਾਲਕ ਦਾ ਨਾਮ ਜਪੋ। ਜਿਵੇਂ ਜਿਵੇਂ ਤੁਸੀਂ ਪਰਮਾਤਮਾ ਦਾ ਨਾਮ ਤੁਹਾਡੇ ਮਨ 'ਚ ਵਸਦਾ ਜਾਊਗਾ, ਉਵੇਂ ਉਵੇਂ ਦੁੱਖ ਨਿਕਲਦਾ ਜਾਊਗਾ।
ਮਹਾਰਾਜ ਦੱਸਦੇ ਆ ਵੀ ਇੱਕੋ ਪਲ, ਇੱਕ ਘੜੀ ਵੀ ਜੇ ਮਾਲਕ ਦਾ ਨਾਮ ਤੁਹਾਡੇ ਮਨ ਦੇ ਵਿੱਚ ਵਸ ਜੇ ਨਾ, ਤੇ ਅੱਠ ਸੱਠ ਤੀਰਥ ਨਹਾਉਣ ਜਿੰਨਾ ਹੋ ਜਾਂਦਾ। ਇੰਨੀ ਜ਼ਿਆਦਾ ਮਹਾਰਾਜ ਕਹਿੰਦੇ ਕਿਰਪਾ ਹੁੰਦੀ ਹੈ। ਇੱਕ ਖਿਣ ਦੇ ਵਿੱਚ ਵੀ ਜਪਦਿਆਂ ਜਪਦਿਆਂ ਤੁਹਾਡਾ ਮਨ ਜਿਹੜਾ ਫੁਰਨਿਆਂ ਤੋਂ ਰਹਿਤ ਹੋ ਜੇ ਤੇ ਅਠਾਹਠ ਤੀਰਥਾਂ ਜਿੰਨਾ ਇਸ਼ਨਾਨ ਆ, ਮਹਾਰਾਜ ਦੱਸਦੇ ਆ। ਇਸ ਕਰਕੇ ਹਰ ਵਾਰ ਮੈਂ ਬੇਨਤੀ ਕਰਦਾ ਹੁੰਦਾ, ਜਿਹੜਾ ਦੁੱਖ ਸੁੱਖ ਹੈ ਉਹ ਸਾਡੀ ਜ਼ਿੰਦਗੀ ਦਾ ਹਿੱਸਾ ਹੈ, ਪਰ ਜਦੋਂ ਤੁਸੀਂ ਨਾਮ ਜਪੋਗੇ, ਕਿਰਪਾ ਕਰੋਗੇ, ਤੇ ਫਿਰ ਉਹ ਤੁਹਾਡੇ ਹੌਲੀ ਹੌਲੀ ਖਿਆਲ ਆ ਜਿਹੜੇ ਉਹ ਰੁਕਣਗੇ, ਉਹ ਘਟਣਗੇ। ਦੇਖੋ, ਕਿਤੇ ਵੀ ਮੈਂ ਅਕਸਰ ਹੀ ਕਹਿੰਦਾ ਹੁੰਦਾ ਵਾਂ ਵੀ ਜਦੋਂ ਮਾਲਕ ਮਿਹਰ ਕਰਦਾ, ਤੁਸੀਂ ਬਾਣੀ ਪੜ੍ਹਨੀ ਆ, ਉਹਨੂੰ ਵਿਚਾਰ ਕੇ ਪੜ੍ਹੋ। ਜਦੋਂ ਵਿਚਾਰ ਕੇ ਪੜ੍ਹਦੇ ਆ ਤੇ ਫਿਰ ਤੁਹਾਨੂੰ ਵੇਖਿਓ ਹਰ ਚੀਜ਼ ਦੇ ਵਿੱਚ ਨਾਮ ਜਪਣ ਨੂੰ, ਬੰਦਗੀ ਕਰਨ ਨੂੰ ਪਹਿਲ ਦਿੱਤੀ ਆ। ਇਸ ਕਰਕੇ ਹਰ ਵਾਰ ਮੈਂ ਬੇਨਤੀ ਕਰਦਾ ਵੀ ਜਿੰਨਾ ਤੁਸੀਂ ਨਾਮ ਜਪੀ ਜਾਓਗੇ, ਹੌਲੀ ਹੌਲੀ ਮਾਲਕ ਕਿਰਪਾ ਕਰੂਗਾ। ਅਸੀਂ ਹੋਰ ਕੋਈ ਜੇ ਵੇਖੋ ਕੋਈ ਡਿਗਰੀ ਲੈਣੀ ਹੋਵੇ ਜਾਂ ਕੋਈ ਨੌਕਰੀ ਕਰਨੀ ਹੋਵੇ, ਉਹ ਪੰਜ ਸੱਤ ਸਾਲ ਅਸੀਂ ਸਮਾਂ ਕੱਢ ਸਕਦੇ ਹਾਂ, ਦੇਖੋ ਨਾ, ਵੇਟ ਕਰਦੇ ਹਾਂ। ਪਰ ਪਰਮਾਤਮਾ ਦੇ ਨਾਂ 'ਚ ਅਸੀਂ ਤੁਰੰਤ ਰਿਜ਼ਲਟ ਭਾਲਦੇ ਹਾਂ। ਅਸੀਂ ਕਹਿੰਦੇ ਵੀ ਹੁਣੇ ਅਸੀਂ ਜਪਿਆ। ਕਈ ਭੈਣਾਂ ਹਫ਼ਤੇ ਦਸਾਂ ਦਿਨਾਂ ਬਾਅਦ ਕਹਿ ਦੇਣਗੇ ਜੀ ਗੱਲ ਨਹੀਂ ਬਣੀ। ਮੈਂ ਕਿਹਾ ਭੈਣੇ, ਜੇ ਐਡਾ ਸੌਖਾ ਹੋਵੇ ਤਾਂ ਫਿਰ ਹਰੇਕ ਹੀ ਬੰਦਗੀ ਕਰ ਲੇ, ਫਿਰ ਤਾਂ ਦੁਨੀਆ 'ਤੇ ਸਾਧੂਆਂ ਦੀ ਕਮੀ ਨਾ ਹੋਵੇ। ਨਾਮ ਜਪਣਾ ਔਖਾ, ਉੱਠਣਾ ਔਖਾ, ਨੀਂਦ ਆਉਂਦੀ ਹੈ, ਆਲਸ ਆਉਂਦਾ, ਅਤੇ ਫਿਰ ਹੌਲੀ ਹੌਲੀ ਗੱਲ ਬਣਦੇ ਬਣਦੇ ਬਣਦੀ ਹੈ। ਕਿਤੇ ਵੀ ਇਹ ਨਾ ਸੋਚੋ ਵੀ ਇਹ ਸੌਖੀ ਚੀਜ਼ ਆ। ਮੈਂ ਨਹੀਂ ਕਦੀ ਕਿਸੇ ਨੂੰ ਕਿਹਾ ਵੀ ਨਾਮ ਜਪਣਾ ਬਹੁਤ ਸੌਖਾ, ਪਰ ਇੰਨਾ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜੇ ਲੱਗੇ ਰਹੋਗੇ ਬਿਲਕੁਲ ਔਖਾ ਨਹੀਂ ਲੱਗੂਗਾ। ਹੌਲੀ ਹੌਲੀ ਫਿਰ ਜਦੋਂ ਮਾਲਕ ਕਿਰਪਾ ਕਰਦਾ, ਨਾ ਤਾਂ ਤੁਹਾਨੂੰ ਉੱਠਣ ਦੇ ਵਿੱਚ ਕੋਈ ਤਕਲੀਫ ਹੋਊਗੀ, ਨਾ ਮਨ ਆਲਸ ਕਰੂਗਾ। ਫਿਰ ਇੱਕ ਐਸਾ ਆਨੰਦ ਆ, ਇੱਕ ਐਸਾ ਸਰੂਰ ਆ ਜਿਹੜਾ ਦੱਸਿਆ ਨਹੀਂ ਜਾ ਸਕਦਾ। ਕਾਸ਼ ਮਾਲਕ ਉਹ ਆਨੰਦ ਹਰ ਵੀਰ ਨੂੰ ਬਖਸ਼ੇ, ਹਰ ਭੈਣ ਨੂੰ ਬਖਸ਼ੇ, ਮੇਰੀ ਇਹੀ ਦੁਆ। ਇਸ ਕਰਕੇ ਬੇਨਤੀ ਆ, ਵੱਧ ਤੋਂ ਵੱਧ ਨਾਮ ਜਪੋ, ਵੱਧ ਤੋਂ ਵੱਧ ਬਾਣੀ ਪੜ੍ਹੋ, ਕਿਸੇ ਸਰੀਰ ਨਾਲ ਨਾ ਜੁੜੋ। ਜੋ ਵੀ ਅਰਦਾਸ ਕਰਨੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲੇ ਕਰੋ, ਵਾਹਿਗੁਰੂ ਮੰਤਰ ਜਪੋ। ਇੱਕ ਮੰਤਰ ਲਓ ਜਿਹੜਾ ਤੁਹਾਨੂੰ ਚੰਗਾ ਲੱਗਦਾ। ਇਹ ਨਹੀਂ ਵੀ ਅੱਧਾ ਘੰਟਾ ਹੋਰ ਜਪ ਲਿਆ, ਅੱਧਾ ਘੰਟਾ ਹੋਰ ਜਪ ਲਿਆ, ਅੱਧਾ ਘੰਟਾ ਹੋਰ, ਉਹ ਫਿਰ ਆਪਾਂ ਕੋਈ ਬੱਸ ਵੀ ਨਹੀਂ ਫੜਦੇ। ਇੱਕ ਬੱਸ ਫੜ ਲਓ ਜਿਹੜੀ ਚੰਗੀ ਲੱਗਦੀ ਹੈ ਨਾ, ਅਤੇ ਫਿਰ ਉਹਦੇ 'ਤੇ ਚੜ੍ਹ ਜਾਓ। ਕੋਈ ਪਹਿਲਾਂ ਲੈ ਜਾਓ, ਕੋਈ ਹੌਲੀ ਲੈ ਜਾਓ, ਹੌਲੀ ਹੌਲੀ ਸਾਰੇ ਪਹੁੰਚ ਜਾਣਗੇ। ਇਸ ਕਰਕੇ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਨਾਮ ਜਪੋ। ਕਲਯੁੱਗ ਦਾ ਸਮਾਂ ਚੱਲ ਰਿਹਾ ਅਤੇ ਜਿੰਨਾ ਜ਼ਿਆਦਾ ਤੁਸੀਂ ਮੋਬਾਇਲ ਦੇਖੋਗੇ, ਇੱਧਰ ਉੱਧਰ ਦੀਆਂ ਚੀਜ਼ਾਂ ਵੇਖੋਗੇ, ਉਨਾ ਮਨ ਸ਼ਾਂਤ ਹੁੰਦਾ ਜਾਊਗਾ। ਇਹਨਾਂ ਚੀਜ਼ਾਂ ਵਿੱਚ ਸੁੱਖ ਨਹੀਂ, ਸੁੱਖ ਸਿਰਫ ਮਾਲਕ ਦੇ ਨਾਮ ਦੇ ਵਿੱਚ ਹੈ। ਬੰਦਗੀ ਕਰੋ ਜਿੰਨੀ ਹੋ ਸਕਦੀ, ਮਹਾਰਾਜ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।